ਸੋ ਗੁਰਮੁਖ ਪਿਆਰੇ, ਮੀਂਹ ਬਹੁਤ ਤੇਜ਼ ਆ ਗਿਆ। ਬਰਗਰ ਆ ਗਿਆ ਜੀ। ਬੱਦਲ ਗੱਜਦਾ, ਆਵਾਜ਼ ਦੇਖੋ ਕਿੰਨੀ ਆ ਰਹੀ, ਪੂਰੀ ਆਵਾਜ਼ ਆ ਰਹੀ ਹੈ। ਗੜ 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 ਗੜ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ ਤੇਈ ਅਗਸਤ। ਬੱਚੇ ਜਾ ਰਹੇ ਸਕੂਲ, ਤਿਆਰ ਹੋ ਰਹੇ ਆ। ਸਰਬੱਤ ਇਸ਼ਨਾਨ ਕਰਨ ਲੱਗੀ ਹੈ। ਸਮਰ ਦਮਾਲਾ ਬੰਨੀ ਜਾਂਦਾ ਹੈ। ਲਾਈਟ ਹੈ ਨਹੀਂ। ਅੱਜ ਸਾਢੇ ਚਾਰ ਤੋਂ ਸੱਤ ਵਜੇ ਤੱਕ ਕੱਟ ਲੱਗਿਆ, ਹੁਣ ਸੱਤ ਵੱਜ ਗਏ ਆ, ਲਾਈਟ ਆਉਣ ਵਾਲੀ ਹੈ। ਸੋ ਅੱਜ ਦਾ ਵਲੌਗ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਬਣੇ ਰਹੋ ਸਾਡੇ ਨਾਲ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰਿਓ। ਹੈਲੋ, ਤਿਆਰੀ ਹੈ?
ਲੈਣਾ ਜੀ।
ਨਾ ਪੁੱਤ, ਲੈਣ ਥੋੜੀ ਆਉਣਾ, ਵੈਨ ਆਪੇ ਛੱਡ ਜੂਗੀ। ਮੈਂ ਮੰਡੀ ਜਾਣਾ ਅੱਜ, ਮੈਂ ਬਿਜੀ ਮੈਂ ਬਿਜੀ ਹਾਂ, ਮੈਂ ਮੇਰੇ ਤੋਂ ਐ ਨਹੀਂ ਆਣਾ।
ਕਰਨ ਲੈਣਾ ਜੀ।
ਸੋ ਗੁਰਮੁਖ ਪਿਆਰੇ, ਮੀਂਹ ਬਹੁਤ ਤੇਜ਼ ਆ ਗਿਆ। ਪੌਣੇ ਤਿੰਨ ਹੋਏ ਦਿਨ ਦੇ ਤੇ ਮੀਂਹ ਬਹੁਤ ਤੇਜ਼ ਆ ਗਿਆ। ਸੁੱਤੇ ਪਏ ਸੀ ਤੇ ਸੁੱਤੇ ਪਿਆ ਨੂੰ ਪਤਾ ਲੱਗਿਆ ਮੀਂਹ ਆਈ ਜਾਂਦਾ। ਦੇਖੋ ਫੁੱਲ ਤੇਜ਼ ਮੀਂਹ। ਬਾਹਰੋਂ ਦਿਖਾਉਣਾ ਤੁਹਾਨੂੰ ਜਾ ਕੇ। ਨਾਲ ਮੇਰੀ ਨੇਰੀ ਤੂਫਾਨ। ਗੋਰੂ ਭਿੱਜ ਗਿਆ।
ਥੱਲੇ ਹੋ ਕੇ ਨਹਾ ਲਾ।
ਗੋਰੂ ਗੋਰੂ ਨਾਲਾ ਜਾਂ ਨਾਲਾ, ਪਰੇ ਹੋ ਜਾ ਉਧਰ ਨਾ। ਗੁਰਮੁਖ ਪਿਆਰੇ, ਅੱਧਾ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਅੱਧਾ ਘੰਟਾ ਪੂਰਾ ਲਗਾਤਾਰ ਮੀਂਹ ਪੈ ਰਿਹਾ, ਪਰ ਨਾਲਾ ਚੱਲ ਰਿਹਾ। ਦੇਖੋ, ਲਗਾਤਾਰ ਮੀਂਹ ਪੈ ਰਿਹਾ, ਅੱਧਾ ਘੰਟਾ ਹੋ ਗਿਆ। ਬੱਦਲ ਗੱਜਦਾ, ਆਵਾਜ਼ ਦੇਖੋ ਕਿੰਨੀ ਆ ਰਹੀ, ਪੂਰੀ ਆਵਾਜ਼ ਆ ਰਹੀ ਹੈ। ਗੜ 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 ਗੜ। ਮੌਸਮ ਠੰਡਾ ਹੋ ਗਿਆ, ਮੀਂਹ ਵਾਹਵਾ ਪੈ ਗਿਆ। ਇੱਧਰ ਪੈ ਰਿਹਾ ਹੈ ਜੀ। ਗੁਰੂ, ਚਿੱਕੜ ਹੀ ਚਿੱਕੜ ਹੋ ਗਿਆ ਗਲੀਆਂ ਦੇ ਵਿੱਚ, ਬੁਰਾ ਹਾਲ ਹੋ ਜਾਂਦਾ ਮੀਂਹ ਤੋਂ ਬਾਅਦ। ਬੱਦਲ ਹਜੇ ਵੀ ਕਾਫੀ ਹੋਏ ਪਏ।
ਸੋ ਗੁਰਮੁਖ ਪਿਆਰਿਓ, ਹੁਣ ਜਾ ਰਹੇ ਹਾਂ ਮੰਡੀ, ਥੋੜ੍ਹਾ ਜਿਹਾ ਕੰਮ ਸੀ ਕੋਈ ਜ਼ਰੂਰੀ, ਤੇ ਬਾਰਿਸ਼ ਪੈ ਰਹੀ ਹੈ। ਪਹਿਲਾਂ ਮੈਂ ਸਕੂਟੀ ਤੇ ਚੱਲਿਆ ਸੀਗਾ, ਸਕੂਟੀ ਤੇ ਫਿਰ ਤੁਹਾਨੂੰ ਪਤਾ ਬਾਰਿਸ਼ ਪੈ ਰਹੀ ਹੈ, ਸਕੂਟੀ ਬਾਹਰ ਵੀ ਕੱਢ ਲਈ, ਫਿਰ ਕਣੀਆਂ ਜ਼ਿਆਦਾ ਸੀ, ਫਿਰ ਇਸ ਕਰਕੇ ਮੋਟਰ ਗੱਡੀ ਤੇ ਜਾ ਰਹੇ ਹਾਂ ਮੰਡੀ। ਮੀਂਹ ਵਾਹਵਾ ਪੈ ਗਿਆ, ਦੇਖੋ ਪਾਣੀ ਖੜਾ ਕਿੰਨਾ, ਫਸਲਾਂ ਨੂੰ ਬਹੁਤ ਵਧੀਆ ਹੋ ਜਾਊਗਾ। ਇੱਧਰ ਥੋੜ੍ਹਾ ਥੋੜ੍ਹਾ ਬੱਦਲ ਹੈਗਾ, ਥੋੜ੍ਹਾ ਥੋੜ੍ਹਾ ਕੀ ਵਾਹਵਾ ਹੈ, ਕਾਫੀ ਆ। ਵੇਖੋ ਸੜਕ ਸਾਫ਼ ਹੋ ਰਹੀ ਹੈ ਇੱਧਰ ਸਾਹਮਣੇ। ਸੋ ਮੰਡੀ ਆਏ ਸੀ, ਇੱਥੇ ਭੁੱਖ ਲੱਗੀ ਹੁਣ ਕੁਛ ਖਾਣ ਨੂੰ ਜੀ ਕਰਦਾ ਸੀ, ਕੁਛ ਖਾਣ ਨੂੰ, ਤੇ ਹੋਰ ਤਾਂ ਕੁਛ ਹੈ ਨਹੀਂਗਾ, ਤੇ ਦੇਖੋ ਕੀ ਖਾਈਏ। ਬਰਗਰ ਆਰਡਰ ਕੀਤਾ, ਬਰਗਰ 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 ਖਾ ਲਏ। ਬਰਗਰ ਆ ਗਿਆ ਜੀ। ਵੈਸੇ ਤਾਂ ਮੈਂ ਖਾਂਦਾ ਨਹੀਂ, ਪਰ ਭੁੱਖ ਲੱਗੀ ਸੀ ਅੱਜ, ਤਾਂ ਕਰਕੇ ਖਾ ਰਹੇ ਹਾਂ। ਦੋਸਤੋ ਮੌਸਮ ਪੂਰਾ ਖਰਾਬ ਹੋ ਗਿਆ, ਮੰਡੀ ਆਏ ਸੀ, ਤੁਰ ਪਏ ਘਰ ਨੂੰ ਹੁਣ ਵਾਪਸ, ਜਿਹੜਾ ਕੰਮ ਕਰਨਾ ਸੀ ਉਹ ਹੋ ਗਿਆ, ਤੇ ਮੌਸਮ ਪੂਰਾ ਖਰਾਬ ਹੋ ਗਿਆ। ਆ ਦੇਖੋ ਇੱਥੇ ਵੈਸੇ ਮੀਂਹ ਹੈ ਨਹੀਂ, ਆਪਣੇ ਪਿੰਡ ਮੀਂਹ ਬਹੁਤ ਪਿਆ ਅੱਜ, ਪਰ ਮੌਸਮ ਪੂਰਾ ਖਰਾਬ ਹੈ, ਹੁਣ ਸ਼ਾਇਦ ਆ ਸਕਦਾ। ਦੇਖੋ ਵਾਈਪਰ ਚੱਲ ਰਹੇ ਆ, ਥੋੜੀ ਥੋੜੀ ਭੂਰ ਤਾਂ ਪੈ ਰਹੀ ਹੈ, ਤੇ ਮੀਂਹ ਸ਼ੁਰੂ ਹੋ ਗਿਆ। ਪਿੰਡ ਵਾਹਵਾ ਪੈ ਗਿਆ ਵੈਸੇ, ਉਧਰ ਹੁਣ ਸਾਫ਼ ਹੈ ਮੌਸਮ, ਇੱਧਰ ਵਾਹਵਾ ਹੋਇਆ ਪਿਆ। ਸੋ ਹੁਣ ਵਾਪਸ ਘਰ ਨੂੰ ਤੁਰ ਪਏ ਆ। ਟਾਈਮ ਹੋ ਗਿਆ ਪੌਣੇ ਪੰਜ, ਪੌਣੇ ਪੰਜ ਟਾਈਮ ਹੋ ਗਿਆ, ਸ਼ਾਮ ਦੇ ਪੌਣੇ ਪੰਜ ਵੱਜ ਚੁੱਕੇ ਆ। ਘਰ ਵਾਪਸ ਜਾ ਰਹੇ ਹੁਣ। ਦੇਖੋ ਰਾਹ 'ਚ ਹੀ ਲਾ ਰਿਹਾ, ਲਾ ਰਾਹ 'ਚ ਹੀ ਲਾਤੀ ਵੇਖੋ ਟਰਾਲੀ। ਹੁਣ ਟੱਪੂ ਕਿਵੇਂ ਆਪਣੀ ਗੱਡੀ, ਟਰਾਲੀ ਤਾਂ ਰਾਹ 'ਚ ਲਾਤੀ। ਇਹ ਦਰਅਸਲ ਇਹ ਸੜਕ ਦਾ ਕੰਮਕਾਰ ਚੱਲ ਰਿਹਾ ਹੈ, ਤਾਂ ਕਰਕੇ ਰਾਹ 'ਚ ਹੀ ਲਾ ਰਹੇ ਹੈ। ਆਪਾਂ ਤਾਂ ਟਪਾ ਲਾਂਗੇ ਹੌਲੀ ਕਿਤੇ ਨੇ, ਆਪਾਂ ਨੂੰ ਸਾਈਡ ਦੇਤੀ ਉਹਨੇ ਵਿਚਾਰੇ ਨੇ, ਵਧੀਆ ਬੰਦਾ। ਚਲੋ ਬਸ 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 ਬਹੁਤ ਆ ਬਈ, ਸੜਕ ਦਾ ਕੰਮ ਚੱਲ ਰਿਹਾ। ਉਹ ਦੇਖੋ ਇੱਕ ਟਰਾਲੀ ਉਹ ਲਾ ਰਿਹਾ ਉੱਥੇ ਅੱਗੇ। ਮੰਡੀਓਂ ਬਰਗਰ ਖਾ ਕੇ ਆਏ ਆ ਤੇ ਘਰੇ ਸੇਬ ਤਿਆਰ ਪਿਆ, ਵੇਖੋ ਛਕ ਲਓ ਆਜੋ।
ਸੋ ਪਿਆਰਿਓ, ਮੰਡੀਓਂ ਆ ਰਹੇ ਸੀ ਤੇ ਸੜਕ ਤੇ ਮਿੱਟੀ ਪਾਉਣ ਵਾਲੇ ਉਹ ਵਿਚਾਰੇ ਕਹਿੰਦੇ ਚਾਹ ਪੀਣੀ ਹੈ ਜੀ, ਚਾਹ ਪਿਆ ਦਿਓ। ਸੋ ਚਾਹ ਬਣਵਾ ਲਈ ਹੁਣ, ਤੇ ਹੁਣ ਉਹਨਾਂ ਵਾਸਤੇ ਚਾਹ ਲੈ ਕੇ ਚੱਲੇ ਆ। ਸਮਰ ਲਿਆ
ਹਾਂਜੀ।
ਚਾਹ ਆ ਗਈ, ਸਮਰ ਲਿਆ ਆ। ਬਣ ਗਈ ਚਾਹ?
ਬੱਤੇ ਨੂੰ ਨਾ ਦੱਸੀ ਜੋਤ, ਅਸੀਂ ਲੁਕ ਮਚਾਈ ਖੇਡਦੇ ਬੱਤੇ ਨੂੰ।
ਹੋਰ ਖਾਲਸਾ ਜੀ।
ਕਿੱਧਰ ਗਿਆ?
ਕੌਣ ਸੋਨੂੰ?
ਇੱਕ ਮੁੰਡਾ ਲੱਗਿਆ ਜਿਹੜਾ ਚਾਹ ਦਾ ਕਹਿੰਦਾ ਸੀ।
ਚਾਹ ਦਾ ਤਾਂ ਅਸੀਂ ਕਿਹਾ ਸੀ।
ਤੇ ਪੀ ਲੈ ਲਓ ਫਿਰ, ਚਾਹ ਆ ਗਈ।
ਲੈ ਕੇ।
ਹੂੰ
ਵਾਹ ਬਾਬਾ ਜੀ ਯਾਰ, ਧੰਨਵਾਦ ਤੁਹਾਡਾ ਯਾਰ।
ਦੋ ਹੀ ਜਣੇ ਹੈਗੇ।
ਚਲੋ ਉਹ ਚਾਹ ਪੀ ਲਓ। ਪੰਜ ਪੰਜ ਛੇ ਜਣੇ ਬਈ।
ਮੈਂ ਫੜਾਇਆ ਉਹਨੂੰ ਉੱਥੇ, ਪੰਜ ਜਣੇ ਕਿਹਾ ਸੀ ਉਹਨੇ।
ਹਾਂ, ਇੱਕ ਉਹ ਜੇਸੀਬੀ ਕੋਲੇ ਆ, ਉਹ ਜੇਸੀਬੀ ਵਾਲੇ ਨੂੰ ਫੜਾਉਂਗੇ।
ਮੈਂ ਉੱਥੇ ਫੜਾਇਆ ਉਹਨਾਂ ਨੂੰ, ਉੱਥੇ ਉਧਰ ਹੀ
ਹਾਂ, ਇੱਕ ਜਣਾ ਰਹਿੰਦਾ ਉੱਥੇ।
ਫੜਾਇਆ ਉਹਨੇ। ਚੱਲ
ਹਾਂ, ਇੰਨੀ ਕਸ਼ਟ ਕਰਦੇ ਬਾਬਾ ਜੀ, ਧੰਨਵਾਦ।
ਬਸ ਦੋ ਇੱਥੇ ਔਰ ਦੋ ਉੱਥੇ ਤੇ ਇੱਕ ਅੱਗੇ।
ਇੱਕ ਆ ਰਿਹਾ ਟਰੈਕਟਰ ਵਾਲਾ, ਇਹਨੂੰ ਤਾਂ ਚੱਲ ਮੈਂ ਦੇ ਦੇਣਾ ਹੈ।
ਹਾਂ, ਇਹਨੂੰ ਫੜਾ ਦੇਂਗਾ ਤੂੰ? ਆ ਫੜਾ ਹੀ ਦੇਂਗਾ ਤੂੰ?
ਹਾਂ ਹਾਂ, ਉਹ ਦੋ ਉਹ ਖੜੇ, ਇੱਕ ਉਹ ਟਰੈਕਟਰ ਲਈ ਆਉਂਦਾ ਇੱਕ।
ਉੱਥੇ ਫੜਾ ਦੇਣੇ ਉਹਨੂੰ।
ਉਹ ਆਉਣ ਲੈ ਦੋ ਮਿੰਟ
ਲੈ ਵੀ ਉਹਨੂੰ ਫੜਾਇਆ ਉਹਨੇ ਹੁਣ।
ਰੋਕ। ਚਾਹ ਪੀ ਲੈ, ਬੰਦ ਕਰ ਲੈ। ਬੰਦ ਹੋ ਗਿਆ ਉਹ ਚਾਹ ਦੇ ਲਈ।
ਮੌਸਮ ਬਹੁਤ ਖਰਾਬ ਹੋ ਗਿਆ ਤੇ ਆਹ ਦੇਖੋ ਕਿੱਡੀ ਘੱਟ ਚੜ੍ਹ ਕੇ ਆ ਰਹੀ ਹੈ, ਕਿੱਡਾ ਸਮਰ ਕਿਹੋ ਜਿਹਾ ਲੱਗਦਾ ਮੌਸਮ ਨਾ। ਚਾਹੇ ਪਿੰਡੋਂ ਉਹ ਬਾਈ ਮੈਂ ਅੱਗੇ ਲੰਘਿਆ ਸੀ ਨਾ ਗੱਡੀ ਤੇ, ਉਹ ਮੈਂ ਉਹਨਾਂ ਨੂੰ ਕਿਹਾ, ਮੈਂ ਬਹੁਤ ਵਧੀਆ ਕੰਮ ਕਰ ਰਿਹਾ, ਸੜਕ ਖੁੱਲੀ ਕਰ ਰਿਹਾ। ਕਹਿੰਦਾ ਚਾਹ ਪਿਆ ਦਿਓ। ਮੈਂ ਕਿਹਾ ਪਿਆ ਦਿੰਦੇ ਚੱਲ। ਲਿਆ ਹੈਗਾ ਕੋਈ ਗਲਾਸ? ਅੱਛਾ ਹੈਗਾ, ਹੈਗਾ। ਚੱਲ ਲਿਆਓ।
ਵਾਹ, ਜਿਉਂਦਾ ਰਹੇ। ਚਾਹ ਵਾਲਾ ਕੰਮ ਤਾਂ ਨਜ਼ਾਰੇ ਲਿਆ।
ਕਿਹੜਾ ਪਿੰਡ ਆਪਣਾ?
ਸਾਡਾ ਗਣੇਸ਼ਗੜ੍ਹ ਦੇ ਨਾਲ ਹੈਗਾ।
ਅੱਛਾ ਅੱਛਾ, ਠੀਕ ਠੀਕ। ਤੇ ਹੀ ਐਮ ਐਲ ਬਹੁਤ ਜਾਂਦੇ ਰਹੇ ਅਸੀਂ ਦੀਵਾਨ ਕਰਨ, ਬਖਤਾਂ ਵਾਲੀ ਉਧਰ ਸਾਰਾ ਆ ਗਣੇਸ਼ਗੜ੍ਹ ਆ ਸੂਰਤਗੜ੍ਹ ਰੋਡ ਤੇ। ਹਾਂ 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 ਬਿਲਕੁਲ। ਹੋਰ ਲੈ ਲੈ ਯਾਰ ਬਈ, ਉਹਨਾਂ ਨੂੰ ਫੜਾਇਆ ਸਾਰਿਆਂ ਨੂੰ।
ਉਹਨਾਂ ਨੂੰ ਦੇਤੀ ਸਾਰਿਆਂ।
ਐਂਗਲ ਸ਼ੇਪ ਦੇ ਇੱਕ ਵਾਰ।
ਕੀ ਕਰ ਰਹੇ ਹੋ?
ਮਿੱਟੀ ਚ ਖੇਡ ਰਹੇ
ਚਲੋ ਖੇਲੋ ਖੇਲੋ।
ਖੇਲਦੇ।
ਹੂੰ
ਆ ਵੇਖੋ, ਉਹ ਐਂਗਲ ਸ਼ੇਪ ਬਣਾਉਣੇ ਹੁਣ। ਹਾਂ, ਸਾਈਡ।
ਸੂਰ ਲੱਗਦਾ ਸੂਰ ਕਰੀ।
ਚੱਲ ਹੁਣ ਆਪਣੀ ਜਗ੍ਹਾ ਢੂੰਡ ਲੈ। ਮੈਂ ਕਿਹੜੀ ਲਵਾਂ? ਇੱਥੇ ਆ ਜਾ, ਇਹਨੂੰ ਪਤਾ। ਜੋ ਇੱਥੇ ਆ ਜਾ। ਮੈਂ ਤਾਂ ਇੱਥੇ ਆਊਂਗਾ। ਮੈਂ ਇੱਥੇ ਆਊਂਗਾ।
ਜੋਤ ਮਿੱਟੀ ਖਾਣਾ, ਹੋਰ ਕੀ ਕਰਨਾ?
ਨਹੀਂ, ਕੁਛ ਨਹੀਂ ਖੇਲਦਾ। ਮਿੱਟੀ ਨਾ ਖਾਇਆ,
ਓਏ ਨੋ ਨਾ ਮਾਰ, ਨੋ ਚ ਵਾਜੂ ਕੁਛ, ਨੋ ਚ ਵਾਜੂਗਾ, ਰਹਿਣ ਦੇ, ਉਹ ਵਾਜੂ ਕੁਛ ਉਂਗਲ।
ਮਿੱਟੀ ਨਾ। ਮੈਂ ਤਾਂ ਉਂਗਲਾਂ ਕਰਦਾ। ਅਸੀਂ ਤਾਂ ਉਂਗਲਾਂ ਕਰਦੇ ਹਾਂ। ਲੈ ਲੈ, ਬਸ ਟ੍ਰਾਇੰਗਲ ਹੋਣ ਵਾਲਾ। ਯੈਸ।
ਗੁਰੂ ਕਿਵੇਂ ਆ? ਗੁਰੂ ਓਏ ਗੁਰੂ। ਗੁਰਮੁਖ ਪਿਆਰਿਓ, ਆ ਵੇਖੋ ਨਵਾਂ ਕੀ ਜੁਗਾੜ ਆ ਗਿਆ।
ਆ ਕਊਏ ਵਾਸਤੇ।
ਇੱਧਰ ਮੌਸਮ ਦੇਖੋ, ਉਹ ਕੀ ਹੋ ਰਿਹਾ ਓਏ ਸਮਰ,
ਮੈਨੂੰ ਤਾਂ ਲੱਗਦਾ ਕਿਰਨਾਂ ਨਾ ਡਿੱਗਦੀ ਸੂਰਜ।
ਉਹ ਕੀ ਹੈ ਆ ਦੇਖੀ,
ਸੂਰਜ ਆਊਗਾ। ਉਧਰ ਵੀ ਪੀਲਾ ਪੀਲਾ ਹੋਣਾ ਪਿਆ ਸਾਰਾ।
ਹੋ ਗਿਆ ਤਿਆਰ।
ਓਏ,
ਮੌਸਮ ਬਹੁਤ ਵਧੀਆ ਹੋਇਆ ਪਿਆ, ਹੋਰ ਹੀ ਹੋਇਆ ਪਿਆ ਕਾਲਾ ਕਾਲਾ ਤੇ ਸਾਰਾ ਸਿਸਟਮ ਬਦਲਿਆ ਪਿਆ।
ਘਰ ਜਾ ਕਿੰਨਾ ਸੋਹਣਾ ਲੱਗਦਾ।
ਇੱਧਰ ਚਮਕੀ ਜਾਂਦਾ, ਸੂਰਜ ਦੀ ਕਿਰਨ ਪੈਂਦੀ ਇੱਧਰ, ਸੂਰਜ ਦੀਆਂ ਕਿਰਨਾਂ ਪੈ ਰਹੀਆਂ ਇੱਧਰ ਪੂਰੀਆਂ।
ਉਹ ਦੇਖੋ, ਖੇਡੀ ਜਾਂਦੇ ਮੁੰਡੇ।
ਇਹ ਕੀ ਕਰਦਾ?
ਮੈਂ ਕੁਛ ਨੀ।
ਹੂੰ, ਹੱਥ ਲਬੇੜੀ ਜਾਂਦੇ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤੇ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੋਗ ਵਿੱਚ, ਤਦ ਤੱਕ ਲਈ ਰੱਬ ਰਾਖਾ, ਆਪਣਾ ਤੇ ਆਪਣਾ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜਾਉਣੀ ਪੈਂਦੀ ਹੈ। ਟੇਢਾ ਕਰ ਲੈਣਾ, ਟੇਢਾ ਕਰ, ਟੇਢਾ ਕਰਕੇ ਖਿੱਚ।
ਆ ਹੈਗੇ ਨੇ ਹੈਂਡਲ ਆ ਕਾਹਦੇ ਵਾਸਤੇ ਖਿੱਚਣ ਵਾਸਤੇ।
ਅੱਛਾ, ਉਹ ਹੀ ਹੈ ਜੁਗਾੜ ਬਣਾਇਆ।
ਮਿੰਦ ਹੋਰ ਇੱਥੋਂ ਸਿੱਧਾ ਛੱਡਦੇ ਸੀ ਤਾਂ ਜਾਂਦੀ ਬੜੀ ਤਾਂ ਬਹੁਤ ਵੱਜਦੀ ਹੈ, ਆਮ ਰਫ਼ਤਾਰ ਨਾਲ ਜ਼ਿਆਦਾ ਵੱਜਦੀ ਹੈ।